ਸਤਿ ਸ਼੍ਰੀ ਅਕਾਲ ਮੇਰੀ YouTube family, ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ, ਅਸੀਂ ਵੀ ਠੀਕ ਠਾਕ। Deep Ammu Vlog ਤੁਹਾਡਾ ਸਾਰਿਆਂ ਦਾ ਸਵਾਗਤ ਜੀ। ਤੇ ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ। ਤੇ ਲਓ ਜੀ, ਅੱਜ ਬਣਾਵਾਂਗੇ ਜੀ ਆਪਾਂ ਆਲੂ ਵਾਲੇ ਪਰੌਠੇ। ਆਲੂਆਂ ਨੂੰ ਆਪਾਂ ਤਿਆਰ ਕਰ ਲਿਆ ਜੀ, ਠੀਕ ਹੈ ਜੀ। ਇਹਦੇ ਵਿੱਚ ਅੱਜ ਬਹੁਤ ਚੀਜ਼ਾਂ ਪਾਈਆਂ ਜੀ, ਸੁੱਕੀ ਮੇਥੀ ਤੇ ਕਾਲੀ ਮਿਰਚ, ਧਨੀਆ ਪਾਊਡਰ, ਧਨੀਆ ਤੇ ਕਾਫੀ ਚੀਜ਼ਾਂ ਪਾਈਆਂ ਜੀ। ਤੇ ਜਮੈਣ, ਤੇ ਜਮੈਣ ਤਾਂ ਆਪਾਂ ਜ਼ਰੂਰ ਪਾਉਣੀ ਚਾਹੀਦੀ ਜੀ, ਹਾਜ਼ਮੇ ਹੋ ਜਾਂਦੇ ਨੇ ਪਰੌਠੇ। ਕਾਲਾ ਨਮਕ ਤੇ ਜਿਹੜੀ ਜਿਹੜੀ ਆਪਣੇ ਘਰੇ ਚੀਜ਼ ਸੀ ਜੀ, ਆਪਾਂ ਸਾਰੀ ਪਾਈ ਹੈ ਜੀ, ਠੀਕ ਹੈ ਜੀ। ਤੇ ਲਓ ਜੀ, ਤੇ ਆਪਾਂ ਆਟਾ ਵੀ ਗੁੰਨ ਕੇ ਰੱਖ ਲਿਆ ਸੀ ਤੇ ਹੁਣ ਆਪਾਂ ਪਰੌਠੇ ਕਰਾਂਗੇ ਤਿਆਰ ਜੀ। ਇੱਧਰ ਰੱਖਾਂ ਮੈਂ ਆਟਾ। ਤੇ ਆਪਣਾ ਗੈਸ ਸਿਲੰਡਰ ਦਾ ਚੁੱਲ੍ਹਾ ਇੱਕ ਹੋ ਗਿਆ ਖਰਾਬ ਜੀ, ਤੇ ਜਿਹੜੇ ਤੇ ਮੈਨੂੰ ਵਧੀਆ ਲੱਗਦਾ ਜੀ ਰੋਟੀ ਬਣਾਉਣਾ, ਉਹ ਖਰਾਬ ਹੋਇਆ ਪਿਆ ਜੀ। ਤੇ ਜਲਦੀ ਚੀਜ਼ ਬਣ ਜਾਂਦੀ ਹੈ ਜੀ, ਤੇ ਹੁਣ ਨਾ ਮੈਨੂੰ ਬਹੁਤ ਔਖਾ ਲੱਗ ਰਿਹਾ ਇਸ ਚੁੱਲ੍ਹੇ ਤੋਂ ਬਗੈਰ। ਚੱਲ ਹੀ ਨਹੀਂ ਰਿਹਾ, ਪਤਾ ਨਹੀਂ ਕਿਆ ਹੋ ਗਿਆ ਜੀ, ਇੰਨਾ ਮੱਥਾ ਮਾਰਿਆ। ਪਤਾ ਨਹੀਂ ਮੈਂ ਕੱਲ੍ਹ ਨਾ ਰਸੋਈ ਦੀ ਸਾਫ਼ ਸਫਾਈ ਕਰੀ ਸੀ, ਪਾਣੀ ਪੂਣੀ ਦਾ ਤਾਂ ਵੀ ਨਹੀਂ ਚੱਕਰ ਕੋਈ, ਧੁੱਪ ਵੀ ਲਵਾ ਲਈ, ਬਿਲਕੁਲ ਵੀ ਨਹੀਂ ਚੱਲ ਰਿਹਾ, ਪਤਾ ਨਹੀਂ ਕਿਆ ਹੋ ਗਿਆ। ਤੇ ਲਓ ਜੀ, ਹੁਣ ਆਪਾਂ ਕਰਨ ਲੱਗੇ ਤਿਆਰ ਪਰੌਠੇ ਬਣਾਉਣੇ। ਤੇ ਬਹੁਤ ਬਹੁਤ ਧੰਨਵਾਦ ਜੀ ਸਾਰੇ ਭੈਣ ਭਰਾਵਾਂ ਦਾ ਜਿਹੜੇ ਵੀਡੀਓ ਨੂੰ ਦੇਖਦੇ ਆ ਜੀ, ਜਿਹੜੇ ਨਹੀਂ ਦੇਖਦੇ ਉਹਨਾਂ ਦਾ ਵੀ ਦਿਲ ਤੋਂ ਧੰਨਵਾਦ ਜੀ। ਤੇ ਹੁਣ ਆਪਾਂ ਥੋੜ੍ਹੇ ਜਿਹੇ ਬੀਜੀ ਸੀ ਜੀ, ਤੇ ਰਸੋਈ ਦੀ ਦੀਵਾਲੀ ਦੀ ਸਫਾਈ ਕਰ ਰਹੇ ਸੀ ਜੀ। ਤੇ ਕੱਲ੍ਹ ਆਪਾਂ ਰਸੋਈ ਸਾਫ਼ ਕਰੀ ਸੀ ਸਾਰੀ, ਝਾੜ ਚੜ੍ਹਈਆ ਕਰਿਆ ਸੀ ਜੀ। ਤੇ ਬਸ ਹੌਲੀ ਹੌਲੀ ਲੱਗੇ ਰਹੇ ਆ ਜੀ। ਤੇ ਹਾਜ਼ਮੇ ਆ ਜਾਂਦੇ ਆ ਜੀ ਪਰੌਠੇ। ਇਹ ਤਰੀਕੇ ਨਾਲ ਬਣਾਵਾਂਗੇ ਨਾ, ਜਿਵੇਂ ਆਪਾਂ ਜਮੈਣ ਪਾਵਾਂਗੇ, ਕਾਲਾ ਨਮਕ ਹਨਾ, ਤੇ ਇਹ ਚੀਜ਼ਾਂ ਨਾਲ ਪਰੌਠੇ ਹਾਜ਼ਮੇ ਆਉਣਗੇ ਜੀ। ਤੇ ਪਰੌਠੇ ਬਣਾਏ ਆ ਜੀ ਮੈਂ ਮੇਰੇ ਬੇਟੇ ਦੀ ਫਰਮਾਇਸ਼ ਤੇ। ਤੇ ਉਹ ਕਰ ਰਿਹਾ ਜੀ ਕੂਲਰ ਨੂੰ ਰੰਗ, ਉਸ ਉਹਦੇ ਥੋੜ੍ਹਾ ਕੱਲ੍ਹ ਕਰਤਾ ਸੀ ਜੀ ਤੇ ਥੋੜ੍ਹਾ ਅੱਜ ਕਰ ਰਿਹਾ ਜੀ। ਤੇ ਕਹਿੰਦਾ, "ਮੰਮੀ, ਮੈਨੂੰ ਪਰੌਠੇ ਬਣਾ ਕੇ ਦਿਓ ਤੇ ਮੈਂ ਰੰਗ ਗਰਿੱਲਾਂ ਤੇ ਵੀ ਕਰ ਦਾਂਗਾ।" ਕਾਲਾ ਪੇਂਟ ਕਰ ਰਿਹਾ ਜੀ। ਤੇ ਲਓ ਜੀ, ਆਪਾਂ ਦੋ ਰੋਟੀਆਂ 'ਚ ਹੀ ਪਾਉਣੇ ਹੁੰਦੇ ਆਲੂ, ਇੱਕ 'ਚ ਵੀ ਪਾ ਲੈਂਦੇ ਆ ਜੀ, ਜ਼ਿਆਦਾ ਨਾ ਬੱਚੇ ਕਹਿਣਗੇ ਸਾਨੂੰ ਆਲੂ ਐਵੇਂ ਪਾ ਕੇ ਦਿਓ, ਫਿਰ ਖੋਲ੍ਹ ਕੇ ਨਾ ਰੋਟੀ ਫੇਰ ਖਾਂਦੇ ਆ ਜੀ। ਤੇ ਥੋੜ੍ਹੇ ਜਿਹੇ ਪਰੌਠੇ ਮੈਂ ਬਣਾਉਂਦੀ ਹਾਂ ਜੀ ਵੱਡੇ ਵੱਡੇ।
ਪਰੌਠੇ ਹੋਣਗੇ ਜੀ ਆਪਣੇ ਪੂਰੇ ਵੱਡੇ ਵੱਡੇ ਢਾਬੇ ਜੈਸੇ। ਤੇ ਮੈਨੂੰ ਇਹ ਪਰੌਠੇ ਬੜੇ ਹੀ ਵਧੀਆ ਲੱਗਦੇ ਆ ਜੀ। ਇੱਥੇ ਆਟਾ ਰੱਖਦੀ ਹੁੰਦੀ ਨਾ ਗੁੰਨਿਆ ਹੋਇਆ, ਭੁਲੇਖਾ ਪੈ ਜਾ, ਤੇ ਅੱਜ ਮੈਂ ਉੱਪਰ ਰੱਖ ਲਿਆ ਜੀ, ਕਿ ਥਾਲੀ ਵੱਡੀ ਆ ਨਾ। ਤੇ ਤੁਸੀਂ ਵੀ ਮੇਰੀ YouTube family ਪਰੌਠੇ ਖਾਓ। ਤੇ ਅੱਜ ਲਵਾਂਗੇ ਜੀ ਆਪਾਂ ਵੱਡਾ ਖੁਰਚਣਾ, ਤੇ ਖੁਰਚਣਾ ਨਾ ਆਪਣਾ ਧੋਣੇ ਵਾਲਾ ਪਿਆ ਗਾ ਜੀ। ਗੈਸ ਬੰਦ ਤਾਂ ਨਹੀਂ? ਆ ਦੇਖੋ, ਇਸ ਤੇ ਬਿਲਕੁਲ ਵੀ ਨਹੀਂ ਸੇਕ ਲੱਗਦਾ, ਬੜਾ ਮੈਨੂੰ ਔਖਾ ਲੱਗਦਾ ਜੀ। ਅੱਜ ਕਰਵਾ ਕੇ ਲਿਆਉਣਾ ਪਵੇਗਾ ਆਪਾਂ ਨੂੰ ਠੀਕ। ਇੱਕ ਮੇਰੀ ਭੈਣ ਆ ਰਾਜਵਿੰਦਰ ਆ, ਉਹ ਕਹਿ ਰਹੀ ਤੁਸੀਂ ਪੈਪ ਉੱਪਰ ਦੀ ਲੰਘਾਈ ਹੋਈ ਹੈ। ਭੈਣੇ ਹਾਂ, ਇਹ ਠੀਕ ਕਰਵਾਵਾਂਗੇ। ਬਹੁਤ ਬਹੁਤ ਧੰਨਵਾਦ ਭੈਣੇ ਦੱਸਣੇ ਲਈ, ਤੇ ਕਰਵਾਵਾਂਗੇ ਭੈਣੇ ਇਹ ਠੀਕ। ਹਜੇ ਤਾਂ ਖਤਰਾ ਗਾ, ਡਰ ਵੀ ਲੱਗਦਾ ਗਾ। ਤੇ ਮੈਂ ਕਮੈਂਟ ਦੇਖ ਕੇ ਬਹੁਤ ਮੈਨੂੰ ਖੁਸ਼ੀ ਹੋਈ ਵੀ ਕਿਸੇ ਨੇ ਸਾਨੂੰ ਹਨਾ ਦੱਸਿਆ। ਊਂ ਤਾਂ ਵੈਸੇ ਸਾਨੂੰ ਪਤਾ ਹੀ ਸੀ, ਬਸ ਇਹ ਕਰਾਉਣੇ ਦੀ ਨਾ, ਇਹ ਠੀਕ ਕਰਵਾਉਣੇ ਦੀ ਘੋਲ ਹੋਈ ਪਈ ਸੀ। ਤੇ ਹੁਣ ਆਪਾਂ ਲਾ ਦਈਏ ਜੀ ਘੀ। ਜਿਹੜੇ ਭੈਣ ਭਾਈ ਨਵੇਂ ਆਉਂਦੇ ਚੈਨਲ ਤੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਤੇ ਬਹੁਤ ਬਹੁਤ ਧੰਨਵਾਦ ਹੋਏਗਾ ਜੀ। ਤੁਹਾਡੇ ਸਾਥ ਨਾਲ ਹੀ ਆਪਾਂ ਅੱਗੇ ਵਧਾਂਗੇ ਜੀ, ਜਾਵਾਂਗੇ। ਆਹ ਦੇਖੋ ਜੀ, ਬਿਲਕੁਲ ਵੀ ਨਹੀਂ ਆਲੂ ਬਾਹਰ ਨਿਕਲਦੇ ਜੀ ਮੇਰੀ ਸਟੱਪੀ। ਦੇਖੋ ਜੀ, ਬਿਲਕੁਲ ਵੀ ਜਿੱਡਾ ਮਰਜ਼ੀ ਵਧਾ ਲਓ ਜੀ। ਆਹ ਦੇਖੋ ਜੀ, ਪਰੌਠਾ ਆਪਣਾ ਬਹੁਤ ਵਧੀਆ ਬਣ ਕੇ ਹੋਇਆ ਤਿਆਰ ਜੀ। ਤੇ ਲਓ ਜੀ, ਆਪਾਂ ਸਾਰੇ ਪਰੌਠੇ ਹੁਣ ਇਸੇ ਤਰ੍ਹਾਂ ਬਣਾ ਲਈਏ। ਥੋੜਾ ਜਿਹਾ ਨਾ ਆਪਾਂ ਦੱਬ ਕੇ ਸਾਰੇ ਪਾਸੇ ਤੋਂ ਦੱਬ ਦੱਬ ਕੇ ਰਾੜ ਲਾਂਗੇ ਜੀ, ਕੱਚੇ ਨਾ ਰਹਿਣ।
ਕੁਰਚਣਾ ਤਾਂ ਆਪਣਾ ਪਿਆ ਜੀ, ਇਹ ਥੋੜ੍ਹਾ ਜਿਹਾ ਨਾ ਗਿੱਲਾ ਹੋ ਗਿਆ ਤੇ ਬੇਟਾ ਕਹਿੰਦਾ ਮੈਨੂੰ ਟਿੱਕੀ ਬਣਾ ਕੇ ਦਿਓ। ਆਲੂ ਹਜੇ ਮੈਂ ਬਾਅਦ ਮੇਂ ਤਿਆਰ ਕਰੇ ਤੇ ਬੇਟਾ ਜਿੱਦ ਕਰਨ ਲੱਗਾ, ਮੈਂ ਟਿੱਕੀ ਖਾਣੀ ਹੈ। ਆਹ ਦੇਖੋ ਜੀ, ਪਰੌਠਾ ਦੇਖੋ ਕਿੰਨਾ ਸੋਹਣਾ ਬਣਿਆ ਜੀ। ਲਓ ਜੀ, ਹੁਣ ਆਪਾਂ ਇਸੇ ਤਰ੍ਹਾਂ ਹੀ ਸਾਰੇ ਪਰੌਠੇ ਕਰਾਂਗੇ ਤਿਆਰ ਜੀ। ਇਹ ਵੀ ਦੇਖੋ ਜੀ, ਪੂਰਾ ਵੱਡਾ ਸਾਈਜ਼ ਆ। ਤੇ ਅਚਾਰ ਆਲੂ ਵਾਲੇ ਪਰੌਠੇ ਨਾਲ ਤਾਂ ਅਚਾਰ ਬਹੁਤ ਸੋਹਣਾ ਲੱਗਦਾ ਜੀ, ਮੈਨੂੰ ਬੜਾ ਸਵਾਦ ਲੱਗਦਾ। ਗੱਲ ਕਰ ਮੈਨੂੰ ਨਾ ਖਾਣਾ ਨਹੀਂ, ਡਾਕਟਰ ਨੇ ਮਨਾ ਕਰਿਆ ਹੋਇਆ, ਤੇ ਨਹੀਂ ਮੈਂ ਤਾਂ ਪਰੌਠਾ ਬਸ ਅਚਾਰ ਨਾਲ ਹੀ ਜ਼ਿਆਦਾ ਖਾ ਕੇ ਖੁਸ਼ ਹਾਂ ਜੀ ਅੰਬ ਦੇ। ਬਹੁਤ ਜ਼ਿਆਦਾ ਟੇਸਟੀ ਲੱਗਦਾ ਜੀ। ਤੇ ਕੋਈ ਆਪਾਂ ਘੱਟ ਨਹੀਂ ਆਲੂ ਭਰ ਰਹੇ ਜੀ, ਆਲੂ ਆਪਾਂ ਫੁੱਲ ਪਾ ਰਹੇ ਹਾਂ, ਬਿਲਕੁਲ ਵੀ ਨਹੀਂ ਪਰੌਠਾ ਟੁੱਟਦਾ ਜੀ। ਤੁਸੀਂ ਵੀ ਇਹ ਤਰੀਕੇ ਨਾਲ ਜ਼ਰੂਰ ਬਣਾਇਓ ਜੀ। ਸਾਰੀਆਂ ਚੀਜ਼ਾਂ ਆਪਾਂ ਨੂੰ ਜਮੈਣ ਤੇ ਕਾਲਾ ਨਮਕ ਜ਼ਰੂਰੀ ਹੈ ਜੀ ਪਾਉਣਾ, ਤੇ ਕਿਉਂ ਬੱਚੇ ਖਾਂਦੇ ਆ, ਫਿਰ ਹਾਜ਼ਮੇ ਆ ਜਾਂਦੇ ਆ ਜੀ। ਹੁਣ ਤਾਂ ਮੈਂ ਪਰੌਠਾ ਖਾ ਲਾਂ, ਕੁਛ ਖਾ ਲਾਂ, ਤਲੀ ਹੋਈ ਚੀਜ਼ ਜਦੀ ਸਿਰ ਦੁਖਣ ਲੱਗ ਜਾਂਦਾ, ਪਤਾ ਨਹੀਂ ਤਾਂ ਬੀਪੀ ਕਰਕੇ। ਨਾ ਆਪਾਂ ਬਹੁਤਾ ਪੜੇਥਣ ਲਾਈਏ ਜੀ ਪਰੌਠਿਆਂ ਨੂੰ, ਨਹੀਂ ਕਈ ਨਾ ਆਟਾ ਲਾਈ ਜਾਣ ਵਾਰ-ਵਾਰ। ਲਓ ਜੀ, ਇਹ ਵੀ ਆਪਣਾ ਪਰੌਠਾ ਬਣ ਕੇ ਹੋ ਗਿਆ ਤਿਆਰ ਜੀ। ਲਓ ਜੀ, ਤੇ ਹੁਣ ਆਪਾਂ ਪਾ ਕੇ ਦੇ ਦਈਏ ਜੀ ਨਾਲ ਦੀ ਨਾਲ। ਤੇ ਗਰਮ ਗਰਮ ਹੀ ਸੋਹਣੇ ਲੱਗਦੇ ਆ ਜੀ।
ਤੇ ਲਓ ਜੀ, ਹੁਣ ਆਪਾਂ ਫੜਾਏ ਪਰੌਠੇ। ਲਓ ਜੀ, ਆਪਾਂ ਹੁਣ ਅੰਦਰ ਦੇ ਆਂਗੇ ਪਰੌਠੇ। ਲਓ ਜੀ, ਪਰੌਠੇ ਆਪਾਂ ਸਾਰੇ ਬਣਾ ਕੇ ਕਰ ਲਏ ਤਿਆਰ ਜੀ, ਠੀਕ ਆ ਜੀ। ਤੇ ਤੁਸੀਂ ਵੀ ਇਹ ਤਰੀਕੇ ਨਾਲ ਜ਼ਰੂਰ ਬਣਾਇਓ ਜੀ ਵੱਡੇ ਵੱਡੇ ਪਰੌਠੇ, ਠੀਕ ਹੈ ਜੀ। ਤੇ ਕਰਦੇ ਹਾਂ ਆਪਾਂ ਵੀਡੀਓ the and. ਜੇ ਵੀਡੀਓ ਥੋੜ੍ਹੀ ਜਿਹੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਣਾ। ਮਿਲਾਂਗੇ ਕੋਈ ਨਵੀਂ ਵੀਡੀਓ ਨਾਲ, ਤਦ ਤੱਕ ਲਈ ਰੱਬ ਰਾਖਾ, ਬਾਏ ਬਾਏ ਜੀ ਸਾਰੇ ਭੈਣ ਭਰਾਵਾਂ ਨੂੰ।